ਕੀਤਾ ਕਿਛੂ ਨਾ ਹੋਵੈ। ਜਿਉ ਹਰ ਭਾਵੈ ਤਿਉ ਰਖੀਐ। ਮੇਰੇ ਹਰ ਜੀਉ ਸਭ ਕੋ ਤੇਰੈ ਵਸ। ਅਸਾਂ ਜੋਰ ਨਾਹੀ ਜੇ ਕਿਛ ਕਰ ਹਮ ਸਾਕਹਿ। ਜਿਉ ਭਾਵੈ ਤਿਵੈ ਬਖਸ਼। ਸਭ ਜੀਉ ਪਿੰਡ ਦੀਆ ਤੁਧ ਆਪੇ, ਤੁਧ ਆਪੇ ਕਾਰੈ ਲਾਇਆ। ਜਿਹਾ ਤੂੰ ਹੁਕਮ ਕਰਹਿ ਤਿਹ ਕੋ ਕਰਮ ਕਮਾਵੈ। ਜਿਹਾ ਤੁਧ ਧੁਰ ਲਿਖ ਪਾਇਆ। ਪੰਚ ਤਤ ਕਰ ਤੁਧ ਸ੍ਰਿਸ਼ਟ ਸਭ ਸਾਜੀ। ਕੋਈ ਸੇਵਾ ਕਰਿਓ ਜੇ ਕਿਛ ਕੀਤਾ ਹੋਵੈ। ਇਕਨਾ ਸਤਿਗੁਰ ਮੇਲ ਤੂੰ ਬੁਝਾਵਹਿ। ਇਕ ਮਨਮੁਖ ਕਰਹਿ ਸੇ ਰੋਵੈ। ਹਰ ਕੀ ਵਡਿਆਈ ਹਉ ਆਖ ਨਾ ਸਾਕਾਂ, ਹਉ ਮੂਰਖ ਮੁਗਧ ਨੀਚਾਣ। ਜਨ ਨਾਨਕ ਕੋ ਹਰ ਬਖਸ਼ ਲੈ ਮੇਰੇ ਸੁਆਮੀ। ਸ਼ਰਣਾਗਤ ਪਿਆ ਜਾਣ। ਜਨ ਨਾਨਕ ਕੋ ਹਰ ਬਖਸ਼ ਲੈ ਮੇਰੇ ਸੁਆਮੀ। ਸਰਣਾਗਤ ਪਿਆ ਜਾਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਦੀ ਸਾਜੀ ਨਿਵਾਜੀ ਗੁਰੂ ਖਾਲਸਾ ਸਾਧ ਸੰਗਤ ਜੀ, ਹੁਣ ਸਮਾਂ ਹੈ ਲੜੀਵਾਰ ਸ਼ਬਦ ਤੇ ਕਥਾ ਵਿਚਾਰ ਦਾ। ਵਿਚਾਰ ਚੱਲ ਰਹੀ ਹੈ ਪੰਚਮ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਰਾਗ ਮਾਰੂ ਵਿੱਚ ਉਚਾਰਨ ਕੀਤੀ ਬਾਣੀ ਉੱਪਰ। ਕੱਲ ਸਤਿਗੁਰੂ ਜੀ ਕਿਰਪਾ ਕਰਕੇ ਫਰਮਾਨ ਕਰ ਰਹੇ ਸਨ, ਗੁਰੂ ਨਾਨਕ ਤੁਠਾ ਭਾਇ ਰਹੋ ਹਰ ਵਸਦਾ ਨੇੜਾ। ਗੁਰੂ ਨਾਨਕ ਤੁਠਾ ਭਾਇ ਰਹੋ ਹਰ ਵਸਦਾ ਨੇੜਾ। ਅੱਜ ਸਤਿਗੁਰੂ ਜੀ ਅੱਗੇ ਕਿਰਪਾ ਕਰ ਰਹੇ ਹਨ।
ਵਾਹਿਗੁਰੂ ਸਾਹਿਬ ਜੀਓ। ਦੱਖਣੇ ਮਹੱਲਾ ਪੰਜਵਾਂ।
ਪੰਚਮ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰ ਰਹੇ ਹਨ।
ਜਾ ਮੂੰਹ ਆਵੇ ਚਿਤ ਤੂੰ ਤਾ ਹੱਬੇ ਸੁਖ ਲਹਾਉ।
ਸਤਿਗੁਰੂ ਜੀ ਦੀ ਸਾਜੀ ਨਿਵਾਜੀ ਗੁਰੂ ਖਾਲਸਾ ਸਾਧ ਸੰਗਤ ਜੀ, ਪੰਚਮ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਕੇ ਫਰਮਾਨ ਕਰ ਰਹੇ ਨੇ। ਇੱਕ ਜਗਿਆਸੂ ਇਸਤਰੀ ਬੇਨਤੀ ਕਰਦੀ ਹੈ ਪਰਮੇਸ਼ਰ ਦੇ ਅੱਗੇ ਕਿ ਜਾਂ ਮੂੰ ਆਵਹਿ ਚਿੱਤ ਤੂੰ ਤਾਂ ਹੱਬੇ ਸੁਖ ਲਹਾਉ। ਕਿ ਹੇ ਵਾਹਿਗੁਰੂ, ਜੇ ਤੂੰ ਮੈਨੂੰ ਚੇਤੇ ਆ ਜਾਣਾ ਹੈ, ਹਮੇਸ਼ਾ ਮੈਨੂੰ ਤੂੰ ਯਾਦ ਰਹਿਣਾ ਹੈ, ਤਾਂ ਮੈਂ ਸਾਰੇ ਜਿਹੜੇ ਸੁੱਖ ਨੇ ਇਹ ਲੈ ਲੈਣਾ ਕਰਦਾ ਹਾਂ, ਮੈਨੂੰ ਸਾਰੇ ਸੁੱਖ ਪ੍ਰਾਪਤ ਹੋ ਜਾਂਦੇ ਹਨ। ਜਾਮੂ ਆਵਹਿ ਚਿੱਤ ਤੂੰ ਤਾਂ ਹੱਬੇ ਸੁਖ ਲਹਾਉ। ਇਹ ਹੋਣੇ ਕਿਸ ਤਰ੍ਹਾਂ ਨੇ? ਜੇ ਤੁਸੀਂ ਮੇਰੇ ਹਿਰਦੇ ਵਿੱਚ ਵਸਣਾ ਕਰੋ ਆ ਕੇ, ਤੁਹਾਡੀ ਮਰਿਆਦਾ ਦੇ ਵਿੱਚ ਅਸੀਂ ਚੱਲਣਾ ਕਰੀਏ, ਨਿਤਾ ਪ੍ਰਤੀ ਗੁਰੂ ਘਰ ਆਉਣਾ ਕਰੀਏ, ਗੁਰੂ ਦੀ ਦੱਸੀ ਹੋਈ ਦਾਤ ਨੂੰ ਆਪਣੇ ਅੰਦਰ ਗ੍ਰਹਿਣ ਕਰਨਾ ਕਰੀਏ, ਗੁਰੂ ਦੇ ਬਚਨਾਂ ਉੱਪਰ ਚੱਲਣਾ ਕਰੀਏ। ਤੇ ਸਤਿਗੁਰੂ ਜੀ ਕਹਿੰਦੇ ਨੇ, ਜਾਮੂ ਆਵੈ ਚਿੱਤ ਤੂੰ ਤਾਂ ਹੱਬੇ ਸੁਖ ਲਹਾਉ। ਕਿ ਫੇਰ ਹੀ ਮੇਰੇ ਅੰਦਰ ਮੈਨੂੰ ਇਸ ਸੰਸਾਰ ਤੇ ਸੁੱਖ ਦੇਖਣ ਨੂੰ ਮਿਲਣੇ ਨੇ ਜੇ ਮੈਂ ਤੁਹਾਡੇ ਨਾਲ ਜੁੜਦਾ ਹਾਂ। ਤੇ ਸਤਿਗੁਰੂ ਜੀ ਇਸੇ ਤਰ੍ਹਾਂ ਫਰਮਾਨ ਕਰਦੇ ਨੇ ਕਿ ਜੇ ਤੁਸੀਂ ਮੇਰੇ ਹਿਰਦੇ ਵਿੱਚ ਆ ਕੇ ਵਸ ਜਾਂਦੇ ਹੋ ਤਾਂ ਫਿਰ ਮੈਨੂੰ ਸਾਰੇ ਸੁੱਖ ਜਿਹੜੇ ਨੇ ਉਹ ਪ੍ਰਾਪਤ ਹੋ ਜਾਂਦੇ ਨੇ, ਤੇ ਮੈਂ ਇਹਨਾਂ ਸੁੱਖਾਂ ਦਾ ਜਿਹੜਾ ਸੁੱਖ ਹੈ ਉਹ ਮਾਣਨਾ ਕਰਾਂਗਾ।
ਨਾਨਕ ਮਨ ਹੀ ਮੰਝ ਰੰਗਾਵਲਾ।
ਪ੍ਰੀਤ ਹੇਜਾ ਨਾਉ।
ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਕੇ ਫਰਮਾਨ ਕਰ ਰਹੇ ਨੇ ਕਿ ਹੇ ਵਾਹਿਗੁਰੂ, ਜਿਨ੍ਹਾਂ ਦੇ ਹਿਰਦੇ ਵਿੱਚ ਤੇਰਾ ਜਿਹੜਾ ਨਾਮ ਹੈ ਉਹ ਵਸ ਜਾਂਦਾ ਹੈ ਨਾ, ਉਹ ਮਨ ਹੀ ਮਨ ਵਿੱਚ ਰੰਗ ਮਾਣਦੇ ਨੇ, ਆਨੰਦ ਹੀ ਆਨੰਦ ਮਾਣਦੇ ਨੇ, ਉਹਨਾਂ ਨੂੰ ਆਨੰਦ ਪ੍ਰਾਪਤ ਹੋ ਜਾਂਦਾ ਹੈ। ਉਹਨਾਂ ਨੂੰ ਕਿਸੇ ਬਾਹਰਲੇ ਥਾਂ ਦੀ ਝਾਕ ਨਹੀਂ ਰਹਿ ਜਾਇਆ ਕਰਦੀ, ਉਹਨਾਂ ਨੂੰ ਸਭ ਕੁਝ ਆਪਣੇ ਅੰਦਰੋਂ ਹੀ ਪ੍ਰਾਪਤ ਹੋ ਜਾਂਦਾ ਹੈ। ਨਾਨਕ ਮਨ ਹੀ ਮੰਝ ਰੰਗਾਵਲਾ ਪ੍ਰੀਤ ਹਿੰਜਾ ਨਾਉ। ਕਿ ਵਾਹਿਗੁਰੂ, ਜਿਹੜਾ ਤੁਹਾਡਾ ਨਾਮ ਹੈ ਨਾ, ਇਹ ਮਨ ਦੇ ਵਿੱਚ, ਇਹ ਮਨ ਨੂੰ ਰੰਗਣ ਵਾਲਾ ਹੈ, ਇਹ ਮਨ ਨੂੰ ਸੁੱਧ ਕਰਨ ਵਾਲਾ ਹੈ, ਮਨ ਨੂੰ ਸਹਿਜ ਅਵਸਥਾ ਵਿੱਚ ਲਿਆਉਣ ਵਾਲਾ ਹੈ।
ਮਹੱਲਾ ਪੰਜਵਾਂ।
ਪੰਚਮ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਕੇ ਫਰਮਾਨ ਕਰ ਰਹੇ ਹਨ।
ਕੱਪੜ ਭੋਗ ਵਿਕਾਰ ਇਹ ਹੱਬੇ ਹੀ ਛਾਰ।
ਸਤਿਗੁਰੂ ਜੀ ਕਿਰਪਾ ਕਰਕੇ ਫਰਮਾਨ ਕਰ ਰਹੇ ਨੇ ਕਿ ਜੇ ਇਹ ਮਨ ਵਿੱਚ ਜਿਹੜਾ ਨਾਮ ਹੈ ਵਸਿਆ ਨਹੀਂ, ਤੇ ਜੇ ਜਿੰਨਾ ਚਿਰ ਇਹ ਮਨ ਜਿਹੜਾ ਹੈ ਇਹ ਰੱਬ ਦੇ ਰੰਗ ਵਿੱਚ ਰੰਗਿਆ ਨਹੀਂ, ਨਾਮ ਦੇ ਰੰਗ ਵਿੱਚ ਰੰਗਿਆ ਨਹੀਂ, ਤਾਂ ਸਤਿਗੁਰੂ ਜੀ ਕਹਿੰਦੇ ਨੇ ਇਹ ਜਾਣਨਾ ਕਰੋ, ਕੱਪੜ ਭੋਗ ਵਿਕਾਰ ਇਹ ਹੱਬੇ ਹੀ ਛਾਰ। ਇਹ ਜਿਹੜੇ ਚੰਗੇ ਚੰਗੇ ਬਸਤਰ ਪਹਿਨਣਾ ਕਰਦੇ ਹਾਂ, ਜਿਹੜੇ ਭੋਗ ਵਿਲਾਸ ਕਰਦੇ ਹਾਂ, ਇਹ ਜਿਹੜੇ ਵਿਕਾਰ ਨੇ ਇਹ ਸਾਰੇ ਸੁਆਹ ਰੂਪ ਨਜ਼ਰ ਆਉਂਦੇ ਨੇ। ਇਸੇ ਪ੍ਰਕਾਰ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਕੇ ਫਰਮਾਨ ਕਰਦੇ ਨੇ ਕਿ ਇਹ ਜਿਹੜੇ ਚੰਗੇ ਚੰਗੇ ਵਸਤਰ ਪਹਿਨਣੇ ਨੇ, ਇਹ ਜਿਹੜੇ ਭੋਗ ਵਿਲਾਸ ਨੇ, ਇਹ ਜਿਹੜੇ ਵਿਕਾਰ ਨੇ, ਇਹ ਸਾਰੇ ਸੁਆਹ ਰੂਪ ਨਜ਼ਰ ਆਉਂਦੇ ਹਨ।
ਖਾਕ ਲੋੜਿੰਦੋ ਤਨ ਖੇਹ ਜੋ ਰਤੇ ਦੀਦਾਰ।
ਸੋ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਕੇ ਫਰਮਾਨ ਕਰ ਰਹੇ ਹਨ, ਖਾਕ ਲੋੜੀਂਦਾ ਤਨ ਖੇਹ ਜੋ ਰਤੇ ਦੀਦਾਰ। ਹੇ ਵਾਹਿਗੁਰੂ, ਮੈਨੂੰ ਇਹਨਾਂ ਸੰਸਾਰ ਨੂੰ ਦਿਖਾਉਣ ਵਾਲੇ ਕੱਪੜੇ ਚੰਗੇ ਚੰਗੇ ਪਹਿਨਣ ਦੀ ਕੋਈ ਇੱਛਾ ਨਹੀਂ। ਇਹ ਜਿਹੜੇ ਭੋਗ ਨੇ, ਬਿਲਾਸ ਨੇ, ਵਿਕਾਰ ਨੇ, ਇਹ ਸਭੇ ਮੇਰੇ ਵਾਸਤੇ ਖਾਕ ਰੂਪ ਹਨ, ਸੁਆਹ ਰੂਪ ਹਨ। ਮੇਰੀ ਤਾਂ ਬਸ ਇੱਕ ਹੀ ਇੱਛਾ ਹੈ, ਖਾਕ ਲੋੜੀਂਦਾ ਤਨ ਖੇਹ।
ਮੈਂ ਤਾਂ ਉਹਨਾਂ ਦੇ ਸਰੀਰ, ਉਹਨਾਂ ਦੇ ਚਰਨਾਂ ਦੀ ਧੂੜ ਮੰਗਦਾ ਹਾਂ। ਜੋ ਰਤੇ ਦੀਦਾਰ, ਹੇ ਵਾਹਿਗੁਰੂ, ਜਿਹੜੇ ਤੇਰੇ ਦੀਦਾਰ, ਤੇਰੇ ਦਰਸ਼ਨਾਂ ਦੇ ਪ੍ਰੇਮ ਰੰਗ ਵਿੱਚ ਰੰਗੇ ਹੋਏ ਨੇ ਨਾ, ਮੈਨੂੰ ਤਾਂ ਉਹਨਾਂ ਦੇ ਚਰਨਾਂ ਦੀ ਧੂੜ ਹੀ ਚਾਹੀਦੀ ਹੈ।
ਮਹੱਲਾ ਪੰਜਵਾਂ।
ਪੰਚਮ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਕੇ ਫਰਮਾਨ ਕਰ ਰਹੇ ਹਨ।
ਕਿਆ ਤੱਕੇ ਬਿਆ ਪਾਸ ਕਰ ਹੀਅੜੇ ਇੱਕ ਆਧਾਰ।
ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਕੇ ਫਰਮਾਨ ਕਰ ਰਹੇ ਹਨ, ਕਿਆ ਤੱਕਹਿ ਬਿਆ ਪਾਸ। ਐ ਭਾਈ, ਤੂੰ ਮਨ ਵਿੱਚ ਤੂੰ ਇੱਧਰ ਉੱਧਰ ਦੀ ਕਿਹੜੀ ਆਸ ਤੱਕਦਾ ਹੈ, ਕੀ ਵੇਖਦਾ ਹੈ ਇੱਧਰ ਉੱਧਰ ਦੀਆਂ, ਕਾਹਦੇ ਵਾਸਤੇ ਇੱਛਾ ਮਨ ਵਿੱਚ ਰੱਖਦਾ ਹੈ, ਝਾਕਾਂ ਵਿੱਚ ਬੈਠਾ ਹੋਇਆ ਹੈ। ਕਰ ਹੀਅੜੇ ਇੱਕ ਆਧਾਰ, ਆਪਣੇ ਹਿਰਦੇ ਦੇ ਵਿੱਚ ਜਿਹੜਾ ਪਰਮੇਸ਼ਰ ਦਾ ਇੱਕ ਆਸਰਾ ਹੈ ਉਹਨੂੰ ਤੱਕਣਾ ਕਰ, ਉਸ ਨੂੰ ਆਪਣਾ ਆਸਰਾ ਬਣਾਉਣਾ ਕਰ।
ਥੀਓ ਸੰਤਨ ਕੀ ਰੇਣ ਜਿਤ ਲੱਭੀ ਸੁਖ ਦਾਤਾਰ।
ਥੀਓ ਸੰਤਨ ਕੀ ਰੇਣ, ਐ ਭਾਈ ਸੰਤਾਂ ਦੇ ਚਰਨਾਂ ਦੀ ਧੂੜ ਬਣ ਜਾਣਾ ਕਰ। ਜਿਤ ਲੱਭੀ ਸੁਖ ਦਾਤਾਰ, ਜਿਸ ਚਰਨਾਂ ਦੀ ਧੂੜ ਬਣਨ ਕਰਕੇ ਸਾਰੇ ਸੁੱਖ ਤੇ ਉਹ ਦਾਤਾ ਪਰਮੇਸ਼ਰ ਜਿਹੜਾ ਹੈ ਉਹ ਲੱਭ ਜਾਂਦਾ ਹੈ। ਭਾਵ ਸਭੇ ਪਾਸੇ ਸਭੇ ਕਾਸ ਪ੍ਰਾਪਤ ਹੋ ਜਾਂਦੇ ਹਨ।
ਪੌੜੀ।
ਪੰਚਮ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰ ਰਹੇ ਹਨ।
ਵਿਣ ਕਰਮਾ ਹਰ ਜੀਉ ਨਾ ਪਾਈਐ, ਬਿਨ ਸਤਿਗੁਰ ਮਨੁਆ ਨਾ ਲੱਗੈ।
ਪੰਚਮ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਕੇ ਫਰਮਾਨ ਕਰ ਰਹੇ ਨੇ, ਵਿਣ ਕਰਮਾ ਹਰ ਜੀਉ ਨਾ ਪਾਈਐ। ਕਹਿੰਦੇ ਨੇ ਚੰਗੇ ਕਰਮਾਂ ਤੋਂ ਬਿਨਾਂ ਜਿਹੜਾ ਵਾਹਿਗੁਰੂ ਹੈ, ਅਕਾਲ ਪੁਰਖ ਸਤਿਗੁਰੂ ਹੈ, ਉਹ ਪਾਇਆ ਨਹੀਂ ਜਾਂਦਾ। ਬਿਨ ਸਤਿਗੁਰ ਮਨੁਆ ਨਾ ਲੱਗੈ, ਤੇ ਜਿਹੜਾ ਬਿਨ ਭਾਵ ਉਹ ਵਾਹਿਗੁਰੂ ਤੋਂ ਬਿਨਾਂ ਜਿਹੜਾ ਇਹ ਮਨ ਹੈ, ਸੱਚੇ ਸਤਿਗੁਰਾਂ ਤੋਂ ਬਿਨਾਂ ਇਹ ਮਨ ਜਿਹੜਾ ਹੈ ਗੁਰੂ ਵਾਲੇ ਪਾਸੇ ਲੱਗਦਾ ਨਹੀਂ। ਵਿਣ ਕਰਮਾ ਹਰ ਜੀਉ ਨਾ ਪਾਈਐ, ਬਿਨ ਸਤਿਗੁਰ ਮਨੁਆ ਨਾ ਲੱਗੈ। ਚੰਗੇ ਕਰਮਾਂ ਤੋਂ ਬਿਨਾਂ ਸਤਿਗੁਰੂ ਨਾ ਪਾਈਏ, ਸਤਿਗੁਰੂ ਤੋਂ ਬਿਨਾਂ ਮਨ ਨਹੀਂ ਲੱਗਦਾ। ਮਨ ਲੱਗੇ ਤੋਂ ਬਿਨਾਂ ਉਹ ਜਿਹੜਾ ਵਾਹਿਗੁਰੂ ਹੈ ਉਹ ਨਹੀਂ ਪਾਇਆ ਜਾਂਦਾ। ਸ੍ਰੇਸ਼ਟ ਕਰਮਾਂ ਤੋਂ ਬਿਨਾਂ ਸਤਿਗੁਰੂ ਨਹੀਂ ਪਾਇਆ ਜਾਂਦਾ, ਸਤਿਗੁਰੂ ਤੋਂ ਬਿਨਾਂ ਉਹ ਵਾਹਿਗੁਰੂ ਨਹੀਂ ਪਾਇਆ ਜਾਂਦਾ।
ਧਰਮ ਧੀਰਾ ਕਲ ਅੰਦਰੇ, ਇਹੋ ਪਾਪੀ ਮੂਲ ਨ ਤੱਗੈ।
ਤੇ ਇਹ ਜਿਹੜਾ ਮਨ ਹੈ, ਇਹ ਨਹੀਂ ਲੱਗਦਾ, ਤੇ ਕਲਯੁਗ ਦੇ ਅੰਦਰ ਧਰਮ ਵਾਲਾ ਪੁਰਸ਼ ਹੀ ਟਿਕਦਾ ਹੈ। ਜੋ ਪਾਪੀ ਪੁਰਸ਼ ਹੈ, ਮੂਲ ਉਹ ਕਦਾਇਚ ਸਥਿਤ ਨਹੀਂ ਹੁੰਦਾ। ਧਰਮ ਧੀਰਾ ਕਲ ਅੰਦਰੇ, ਇਹ ਪਾਪੀ ਮੂਲ ਨਾ ਤੱਗੈ। ਇਹ ਧਰਮ, ਜਿਹੜਾ ਧਰਮੀ ਪੁਰਸ਼ ਹੈ, ਉਹੀ ਇਸ ਸੰਸਾਰ ਦੇ ਵਿੱਚ ਕਲਯੁਗ ਵਿੱਚ ਟਿਕਦਾ ਹੈ, ਸਥਿਤ ਹੁੰਦਾ ਹੈ। ਤੇ ਜਿਹੜਾ ਦੂਸਰਾ ਪੁਰਸ਼ ਹੈ, ਮਨਮੁਖ ਹੈ, ਉਹ ਨਹੀਂ ਟਿਕਦਾ, ਗਿਆਨਵਾਨ ਨਹੀਂ ਹੁੰਦਾ। ਪਾਪੀ ਮੂਲ ਨਾ ਤੱਗੈ। ਤੇ ਉਹ ਪਾਪੀ ਜਿਹੜਾ, ਉਹ ਬਿਲਕੁਲ ਵੀ ਕਦਾਇਚ ਸਥਿਤ ਨਹੀਂ ਹੁੰਦਾ, ਗਿਆਨਵਾਨ ਨਹੀਂ ਹੁੰਦਾ।
ਐ ਕਰ ਕਰੇ ਸੋ ਐ ਕਰ ਪਾਏ, ਇਕ ਘੜੀ ਮੋਹਤ ਨਾ ਲੱਗੈ।
ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਕੇ ਫਰਮਾਨ ਕਰ ਰਹੇ ਨੇ, ਐਹ ਕਰ ਕਰੇ ਸੋ ਐਹ ਕਰ ਪਾਏ। ਜੋ ਕੰਮ ਇਹ ਕਰ ਹੱਥ ਕਰੇਗਾ, ਭਾਵ ਇਹ ਜੀਵ ਕਰੇਗਾ, ਉਸ ਦਾ ਫਲ ਇਹੋ ਹੀ ਪਾਏਗਾ, ਨਾ ਕਿ ਕੋਈ ਦੂਸਰਾ। ਤੇ ਕਹਿੰਦੇ ਨੇ ਇਹਨੂੰ ਕੋਈ ਸਮਾਂ ਨਹੀਂ ਲੱਗਦਾ ਜ਼ਿਆਦਾ, ਜਿਹੋ ਜਿਹਾ ਕਰਮ ਕਰਦਾ ਹੈ ਜੀਵ, ਉਹੋ ਜਿਹੇ ਕਰਮਾਂ ਦੇ ਅਨੁਸਾਰ ਉਹਨੂੰ ਫਲ ਮਿਲਦਾ ਹੈ। ਐਹ ਕਰ ਕਰੇ ਸੋ ਐਹ ਕਰ ਪਾਏ, ਇੱਕ ਘੜੀ ਮੋਹਤ ਨਾ ਲੱਗੇ। ਕਹਿੰਦੇ ਇੱਕ ਘੜੀ, ਅੱਧੀ ਘੜੀ ਵੀ ਨਹੀਂ ਲੱਗਦੀ। ਕਹਿੰਦੇ ਨੇ ਜਿਸ ਤਰ੍ਹਾਂ ਦਾ ਕਰਮ ਜੀਵ ਕਰਦਾ ਹੈ, ਉਹਦਾ ਉਸੇ ਤਰੀਕੇ ਦਾ ਉਹਨੂੰ ਫਲ ਭੋਗਣਾ ਪੈਂਦਾ ਹੈ।
ਚਾਰੇ ਜੁਗ ਮੈਂ ਸੋਧਿਆ, ਵਿਣ ਸੰਗਤ ਅਹੰਕਾਰ ਨ ਭੱਗੈ।
ਇੱਥੇ ਸਤਿਗੁਰੂ ਜੀ ਕਿਰਪਾ ਕਰਕੇ ਫਰਮਾਨ ਕਰਦੇ ਨੇ, ਸਤ ਸੰਗਤ ਦਾ ਲਾਭ ਕੀ ਹੈ, ਸਤ ਸੰਗਤ ਦਾ ਜਿਹੜਾ ਫਲ ਹੈ ਉਹ ਕੀ ਹੈ? ਤੇ ਸਤਿਗੁਰੂ ਜੀ ਕਹਿੰਦੇ ਨੇ, ਚਾਰੇ ਜੁਗ ਮੈਂ ਸੋਧਿਆ, ਵਿਣ ਸੰਗਤ ਅਹੰਕਾਰ ਨਾ ਭੱਗੇ। ਮੈਂ ਚੰਗੀ ਤਰ੍ਹਾਂ ਸੋਧਿਆ ਹੈ, ਵਿਚਾਰਨਾ ਕੀਤਾ ਹੈ ਕਿ ਚਾਰੇ ਯੁੱਗਾਂ ਵਿੱਚ, ਯੁੱਗ ਚਾਹੇ ਕੋਈ ਵੀ ਹੋਵੇ, ਪਰ ਸਤ ਸੰਗਤ ਕੀਤੇ ਤੋਂ ਬਿਨਾਂ, ਗੁਰੂ ਘਰ ਆਉਣ ਤੋਂ ਬਿਨਾਂ, ਗੁਰੂ ਵਾਲੇ ਬਣਨ ਤੋਂ ਬਿਨਾਂ, ਕਹਿੰਦੇ ਜਿਹੜੇ ਹਉਮੈ ਹੈ ਨਾ ਆਪਣੇ ਅੰਦਰ, ਹਰ ਇੱਕ ਜੀਵ ਦੇ ਅੰਦਰ ਹਉਮੈ ਹੈ। ਕਹਿੰਦੇ ਹਉਮੈ ਜਿਹੜੀ ਹੈ, ਇਹ ਫਿਰ ਦੂਰ ਨਹੀਂ ਹੁੰਦੀ। ਵਿਣ ਸੰਗਤ ਅਹੰਕਾਰ ਨਾ ਭੱਗੇ। ਇਹ ਜਿਹੜਾ ਹੰਕਾਰ ਹੈ ਨਾ ਸਾਡੇ ਅੰਦਰ, ਮੈਂ ਆਹ ਵੀ ਕਰ ਦੂੰਗਾ, ਮੈਂ ਉਹ ਵੀ ਕਰ ਦੂੰਗਾ, ਕਹਿੰਦੇ ਨੇ ਇਹ ਹੰਕਾਰ ਦੂਰ ਨਹੀਂ ਹੋਣਾ। ਇਹ ਹੰਕਾਰ ਕਿਸ ਤਰੀਕੇ ਨਾਲ ਦੂਰ ਹੋਣਾ ਹੈ? ਸਤਿਗੁਰੂ ਜੀ ਫਰਮਾਉਂਦੇ ਨੇ, ਕਹਿੰਦੇ ਨੇ, ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੈ ਚਿਤ ਲਾਏ, ਮਨ ਚਿੰਦਿਆ ਫਲ ਪਾਵਣਾ, ਹਉਮੈ ਵਿੱਚੋਂ ਜਾਏ। ਕਹਿੰਦੇ ਨੇ ਸਤਿਗੁਰੂ ਦੀ ਸੇਵਾ ਕਰੋ, ਨਿਤਾ ਪ੍ਰਤੀ ਗੁਰੂ ਘਰ ਆਉਣਾ ਕਰੋ, ਗੁਰੂ ਵਾਲੇ ਬਣਨਾ ਕਰੋ, ਗੁਰੂ ਦੇ ਦਰਸ਼ਨ ਕਰਨਾ ਕਰੋ, ਜੋੜਿਆਂ ਦੀ ਸੇਵਾ ਕਰਨਾ ਕਰੋ। ਸਤਿਗੁਰੂ ਜੀ ਕਹਿੰਦੇ ਨੇ ਜੋੜਿਆਂ ਦੀ ਸੇਵਾ ਕਿਹੋ ਜਿਹੀ ਹੈ? ਸਭ ਨੂੰ ਪਹਿਲਾਂ ਇਹ ਹਉਮੈ ਨੂੰ ਖਤਮ ਕਰਦੀ ਹੈ। ਤੇ ਸਤਿਗੁਰੂ ਜੀ ਫਰਮਾਉਂਦੇ ਨੇ ਕਿ ਸਤ ਸੰਗਤ ਦੇ ਵਿੱਚ ਜਿੰਨਾ ਚਿਰ ਨਹੀਂ ਆਵਾਂਗੇ, ਗੁਰੂ ਦੇ ਬਚਨ ਨਹੀਂ ਸੁਣਾਂਗੇ, ਓਨਾ ਚਿਰ ਜਿਹੜਾ ਇਹ ਹੰਕਾਰ ਹੈ, ਇਹ ਦੂਰ ਨਹੀਂ ਹੁੰਦਾ।
ਹਉਮੈ ਮੂਲ ਨ ਛੁਟਈ, ਵਿਣ ਸਾਧੂ ਸਤਸੰਗਾ।
ਤੇ ਸਤਿਗੁਰੂ ਜੀ ਕਿਰਪਾ ਕਰਕੇ ਫਰਮਾਨ ਕਰਦੇ ਨੇ, ਜਿਹੜਾ ਇਹ ਹਉਮੈ ਰੂਪੀ ਜਿਹੜੀ ਜੜ੍ਹ ਹੈ ਨਾ, ਇਹ ਓਨਾ ਚਿਰ ਸੁੱਕਦੀ ਨਹੀਂ, ਇਹ ਤੋਂ ਆਪਾਂ ਦੂਰ ਨਹੀਂ ਹੋ ਸਕਦੇ, ਜਿੰਨਾ ਚਿਰ ਅਸੀਂ ਗੁਰੂ ਦੀ ਸੰਗਤ ਵਿੱਚ ਨਹੀਂ ਆਵਾਂਗੇ, ਸੰਤਾਂ ਦੀ ਸੰਗਤ ਨਹੀਂ ਕਰਾਂਗੇ। ਤੇ ਸਤਿਗੁਰੂ ਜੀ ਫਰਮਾਉਂਦੇ ਨੇ, ਹਉਮੈ ਮੂਲ ਨਾ ਛੁੱਟਈ ਵਿਣ ਸਾਧੂ ਸਤ ਸੰਗੇ। ਸੰਤਾਂ ਦੀ ਸਤ ਸੰਗ ਕੀਤੇ ਤੋਂ ਬਿਨਾਂ ਹਉਮੈ ਮੂਲ ਭਾਵ ਇੱਕ ਦਾਇ ਚ ਨਹੀਂ ਛੁੱਟਦੀ।
ਤਿਚਰ ਥਾਂ ਨਾ ਪਾਵਈ, ਜਿਚਰ ਸਾਹਿਬ ਸਿਉ ਮਨ ਭੰਗਾ।
ਤੇ ਸਤਿਗੁਰੂ ਜੀ ਕਿਰਪਾ ਕਰਕੇ ਫਰਮਾਨ ਕਰ ਰਹੇ ਨੇ, ਤਿਚਰ ਥਾਹ ਨਾ ਪਾਵਈ। ਜਿਚਰ ਭਾਵ ਜਦ ਤੱਕ ਸਾਹਿਬ ਪਰਮਾਤਮਾ ਨਾਲੋਂ ਮਨ ਵਿਘਨ ਵਾਲਾ ਹੈ, ਤਦ ਤੱਕ ਇਸ ਸੰਸਾਰ ਦਾ ਅੰਤ ਨਹੀਂ ਪਾਇਆ ਜਾਂਦਾ, ਇੱਕ ਟਿਕਾਣਾ ਨਹੀਂ ਆਉਂਦਾ, ਕਿਉਂਕਿ ਆਉਣ ਜਾਣ ਦਾ ਜਿਹੜਾ ਜੰਮਣ ਮਰਨ ਦਾ ਗੇੜਾ ਹੈ, ਇਹ ਰੁਕਦਾ ਨਹੀਂ। ਕਿੰਨਾ ਚਿਰ? ਜਿੰਨਾ ਚਿਰ ਸਾਹਿਬ ਉਸ ਪਰਮੇਸ਼ਰ ਦੇ ਨਾਲ ਇਹ ਮਨ ਜੁੜਦਾ ਨਹੀਂ, ਓਨਾ ਚਿਰ 84 ਲੱਖ ਜੂਨਾਂ ਦੇ ਭੋਗਣ ਦਾ ਥਾਹ ਅੰਤ ਨਹੀਂ ਪੈਂਦਾ।
ਜਿਨ ਜਨ ਗੁਰਮੁਖ ਸੇਵਿਆ, ਤਿਸ ਘਰ ਦੀਵਾਨ ਅਭੱਗਾ।
ਤੇ ਜਿਸ ਪੁਰਸ਼ ਨੇ ਵੀ ਗੁਰਾਂ ਦੁਆਰੇ ਉਸ ਪਰਮੇਸ਼ਰ ਵਾਹਿਗੁਰੂ ਨੂੰ ਆਰਾਧਨਾ ਕੀਤਾ ਹੈ, ਉਹਦਾ ਨਾਮ ਸਿਮਰਨ ਕਰਨਾ ਕੀਤਾ ਹੈ, ਸਤਿਗੁਰੂ ਜੀ ਕਿਰਪਾ ਕਰ ਰਹੇ ਨੇ, ਜਿਨ ਜਨ ਗੁਰਮੁਖ ਸੇਵਿਆ, ਜਿੰਨੇ ਵੀ ਜਿਹੜੇ ਵੀ ਜਨ ਨੇ ਗੁਰਾਂ ਦੁਆਰੇ ਉਸ ਪਰਮੇਸ਼ਰ ਨੂੰ ਆਰਾਧਨਾ ਕੀਤਾ ਹੈ, ਧਿਆਉਣਾ ਕੀਤਾ ਹੈ, ਤਿਸ ਘਰ ਦੀਬਾਣ ਅਭੱਗੇ, ਉਸ ਦੇ ਘਰ ਵਿੱਚ ਪਰਮਾਤਮਾ ਦਾ ਹਮੇਸ਼ਾ ਆਸਰਾ ਬਣਿਆ ਰਹਿੰਦਾ ਹੈ।
ਹਰ ਕਿਰਪਾ ਤੇ ਸੁਖ ਪਾਇਆ, ਗੁਰ ਸਤਿਗੁਰ ਚਰਣੀ ਲੱਗਾ।
ਪੰਚਮ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਕੇ ਫਰਮਾਨ ਕਰ ਰਹੇ ਨੇ, ਹਰਿ ਕਿਰਪਾ ਤੇ ਸੁਖ ਪਾਇਆ। ਤੇ ਜਦੋਂ ਪਰਮੇਸ਼ਰ ਦਾ ਆਸਰਾ ਬਣ ਜਾਂਦਾ ਹੈ, ਨਾਮ ਸਿਮਰਨ ਵਿੱਚ ਜੁੜ ਜਾਈਦਾ ਹੈ, ਤੇ ਉਹ ਜਿਹੜਾ ਪਰਮਾਤਮਾ ਹੈ ਉਹਦਾ ਆਸਰਾ ਹਮੇਸ਼ਾ ਆਪਣੇ ਉੱਤੇ ਬਣਿਆ ਰਹਿੰਦਾ ਹੈ। ਤੇ ਕਹਿੰਦੇ ਨੇ ਫਿਰ ਕੀ ਹੁੰਦਾ? ਹਰ ਕਿਰਪਾ ਤੇ ਸੁਖ ਪਾਇਆ। ਤੇ ਉਸ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਜਦੋਂ ਹੁੰਦੀ ਹੈ ਤਾਂ ਉਹ ਜਿਹੜਾ ਸੁੱਖ ਹੈ ਉਹ ਪ੍ਰਾਪਤ ਹੁੰਦਾ ਹੈ। ਸਤਿਗੁਰੂ ਜੀ ਕਿਰਪਾ ਕਰਦੇ ਨੇ, ਹਰ ਕਿਰਪਾ ਤੇ ਸੁਖ ਪਾਇਆ, ਗੁਰ ਸਤਿਗੁਰ ਚਰਣੀ ਲੱਗੇ। ਤੇ ਇਹ ਸੁੱਖ ਜਦੋਂ ਪ੍ਰਾਪਤ ਹੋਇਆ, ਫਿਰ ਗੁਰਾਂ ਦੇ ਚਰਨਾਂ ਦੇ ਵਿੱਚ ਆ ਕੇ ਬਹਿ ਗਏ। ਗੁਰ ਪੂਜਨੀਕ ਸਤਿਗੁਰਾਂ ਦੀ ਚਰਣੀ ਜੋ ਪੁਰਸ਼ ਲੱਗੇ ਨੇ, ਉਹਨਾਂ ਨੇ ਹਰੀ ਦੀ ਕਿਰਪਾ ਨਾਲ ਆਤਮ ਸੁਖ ਪਾਉਣਾ ਕੀਤਾ ਹੈ। ਇਸੇ ਪ੍ਰਕਾਰ ਸਤਿਗੁਰੂ ਜੀ ਦੀ ਸਾਜੀ ਨਿਵਾਜੀ ਗੁਰੂ ਖਾਲਸਾ ਸਾਧ ਸੰਗਤ ਜੀ, ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਕੇ ਉਪਦੇਸ਼ ਬਖਸ਼ਿਸ਼ ਕਰ ਰਹੇ ਸਨ। ਕੱਲ੍ਹ ਸਤਿਗੁਰੂ ਜੀ ਕਿਰਪਾ ਕਰਕੇ ਫਰਮਾਨ ਕਰਨਗੇ, ਲੋੜੀਂਦੋ ਹੱਬ ਜਾਏ ਸੋ ਮੀਰਾ ਮੀਰਨ ਸਿਰ, ਹਠ ਮਜਾਹੂ ਸੋ ਧਣੀ, ਚੌਦੋਂ ਮੁਖ ਅਲਾਏ। ਇਸ ਉੱਪਰ ਵਿਚਾਰ ਵਿਸਥਾਰ ਪੂਰਵਕ ਕੱਲ੍ਹ ਨੂੰ ਹੋਵੇਗੀ। ਅੱਜ ਇੱਥੇ ਹੀ ਸਮਾਪਤੀ ਕਰਦੇ ਹਾਂ ਜੀ। ਹਰ ਕਿਰਪਾ ਤੇ ਸੁਖ ਪਾਇਆ, ਗੁਰ ਸਤਿਗੁਰ ਚਰਣੀ ਲੱਗੈ। ਹਰ ਕਿਰਪਾ ਤੇ ਸੁਖ ਪਾਇਆ, ਗੁਰ ਸਤਿਗੁਰ ਚਰਣੀ ਲੱਗੈ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ। ਰਾਮਕਲੀ ਮਹੱਲਾ ਤੀਜਾ। ਆਨੰਦ। ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਸਤਿਗੁਰ ਤਾਂ ਪਾਇਆ ਸਹਿਜ ਸੇਤੀ, ਮਨ ਵਜੀਆਂ ਵਾਧਾਈਆਂ। ਰਾਗ ਰਤਨ ਪਰਵਾਰ ਪਰੀਆਂ, ਸ਼ਬਦ ਗਾਵਣ ਆਈਆਂ। ਸ਼ਬਦੋ ਤਾਂ ਗਾਵੋ ਹਰੀ ਕੇਰਾ, ਮਨ ਜਿਨੀ ਵਸਾਇਆ। ਕਹਿ ਨਾਨਕ ਆਨੰਦ ਹੋਵਾ, ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ, ਤੂੰ ਸਦਾ ਰਹੋ ਹਰਿ ਨਾਲੇ, ਹਰਿ ਨਾਲ ਰਹੋ ਤੂੰ ਮਨ ਮੇਰੇ, ਦੂਖ ਸਭ ਵਿਸਾਰਣਾ। ਅੰਗੀਕਾਰੋ ਕਰੇ ਤੇਰਾ, ਕਾਰਜ ਸਭ ਸਵਾਰਣਾ। ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ। ਕਹਿ ਨਾਨਕ ਮਨ ਮੇਰੇ, ਸਦਾ ਰਹੋ ਹਰਿ ਨਾਲੇ। ਸਾਚੇ ਸਾਹਿਬਾ, ਕਿਆ ਨਾਹੀ ਘਰ ਤੇਰੈ, ਘਰ ਤਾਂ ਤੇਰੈ ਸਭ ਕਿਛ ਹੈ, ਜਿਸ ਦੇਹਿ ਸੋ ਪਾਵੇ। ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਵਸਾਵੇ। ਨਾਮ ਜਿਨ ਕੈ ਮਨ ਵਸਿਆ, ਵਾਜੇ ਸ਼ਬਦ ਘਨੇਰੇ। ਕਹਿ ਨਾਨਕ ਸੱਚੇ ਸਾਹਿਬ, ਕਿਆ ਨਾਹੀ ਘਰ ਤੇਰੈ, ਸਾਚਾ ਨਾਮ ਮੇਰਾ ਆਧਾਰੋ, ਸਾਚ ਨਾਮ।